ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਜੋ ਆਪ ਜੀ ਦੇ ਸਾਹਮਣੇ ਫਸਲ ਨਜ਼ਰ ਆ ਰਹੀ ਹੈ, ਇਹ ਆਪਣੇ ਮੂੰਗਫਲੀ ਦੇ ਉੱਗ ਰਹੇ ਬੂਟੇ ਨੇ, ਮਤਲਬ ਹਾਲੇ ਥੋੜ੍ਹੇ ਦਿਨਾਂ ਦੇ ਹੋਏ ਨੇ। ਤੇ ਜੋ ਜਦੋਂ ਵੀ ਕੋਈ ਫਸਲ ਉੱਗਦੀ ਹੈ ਤਾਂ ਉਹਦੇ ਨਾਲ ਨਦੀਨ ਵੀ ਉੱਗੇ ਆਉਂਦੇ ਨੇ। ਸੋ ਆਹ ਖੱਬਾ ਵਾਲਾ ਤੇ ਹੋਰ ਨਦੀਨ ਵੀ ਨੇ, ਕੌ ਮੱਕੀ ਹੈ ਜਿੱਕਣ, ਜੋ ਵੀ ਉਹ ਖੇਤ ਵਿੱਚ ਵੀ ਉੱਗਣੇ ਹੁੰਦੇ ਨੇ, ਉੱਗੇ ਆਉਂਦੇ ਨੇ। ਤੇ ਉਹਦਾ ਆਪਾਂ ਮਤਲਬ ਕੰਟਰੋਲ ਕਿਵੇਂ ਕਰਨਾ, ਛੇਤੀ ਹੋ ਜਾਵੇ, ਦੋ ਤਰੀਕੇ ਹੁੰਦੇ ਨੇ, ਮਲਚਿੰਗ ਤੇ ਜਾਂ ਫਿਰ ਗੁਡਾਈ। ਪਰ ਹੱਥਾਂ ਨਾਲ ਗੁਡਾਈ ਕਰਾਂਗੇ ਤਾਂ ਮਹਿੰਗੀ ਪੈਂਦੀ ਹੈ, ਸੋ ਆਪਣੇ ਟੂਲ ਬਣਾਉਣੇ ਚਾਹੀਦੇ ਨੇ। ਸੋ ਆਪਾਂ ਉਹ ਗੁਡਾਈ ਕਰਾਂਗੇ ਤੇ ਉਹਦੇ ਬਾਰੇ ਗੱਲਬਾਤ ਕਰਾਂਗੇ ਵੀ ਇਹ ਕਿਵੇਂ ਕੰਟਰੋਲ ਹੁੰਦੇ ਨੇ ਤੇ ਇਹਨਾਂ ਦਾ ਕੀ ਸੌਖਾ ਤਰੀਕਾ। ਕਿਸਾਨ ਦੋਸਤੋ, ਆਪ ਜੀ ਨੂੰ ਪਤਾ ਹੀ ਹੈ ਵੀ ਤਰਫਾਲੀ ਨਾਲ ਆਪਣੇ ਅਲੱਗ-ਅਲੱਗ ਟੂਲ ਕੱਸੇ ਹੁੰਦੇ ਨੇ ਜਿਹੜੇ, ਕੋਈ ਕਿਵੇਂ ਕੰਮ ਕਰਦਾ, ਕੋਈ ਕਿਵੇਂ ਕਰਦਾ। ਤੇ ਬੈਕ ਸਾਈਡ ਉਹ ਛੋਟਾ ਗੰਡਾਸਾ ਜਿਹੜਾ ਉਹਦੇ ਨਾਲ ਕੱਸੇ ਜਾਂਦੇ ਨੇ, ਬੜਾ ਗੰਡਾਸਾ ਵੀ ਕੱਸਿਆ ਜਾਂਦਾ, ਪਰ ਇਹ ਥੋੜ੍ਹਾ ਜਿਹਾ ਥੋੜ੍ਹੀ ਜਗ੍ਹਾ ਲੈ ਕੇ ਜਾਂਦਾ, ਲਾਈਨ 'ਚ ਲੈ ਜਾਂਦਾ। ਸੋ ਆਹ ਆਪਾਂ ਨੇ ਗੜਾਈ ਕਰਤੀ ਤੇ ਆਹ ਕਰਨੀ ਆ। ਤੇ ਆਪਾਂ ਨਾਲੇ ਇਹ ਜਿਹੜਾ ਗੰਡਾਸਾ ਮਤਲਬ ਫਲ ਆ, ਇੱਕ ਤਾਂ ਜਿਹੜਾ ਨਦੀਨ ਉਹਨੂੰ ਜੜ੍ਹਾਂ ਤੋਂ ਖਤਮ ਕਰ ਦਿੰਦਾ, ਮਤਲਬ ਜਿੱਥੇ ਉਹਦੀ ਰੇਂਜ ਹੁੰਦੀ ਹੈ ਉੱਥੇ ਤੱਕ ਕੰਮ ਕਰਦਾ। ਦੂਜਾ ਜ਼ੋਰ ਨਹੀਂ ਲੱਗਦਾ ਕਿਉਂਕਿ ਤਿੱਖਾ ਇੰਨਾ ਹੁੰਦਾ। ਫਿਰ ਜਿਹੜੀ ਫਸਲ ਛੋਟੀ ਹੈ, ਆਹ ਦੇਖੋ ਹੁਣ ਜੜ੍ਹਾਂ ਵੱਢਤੀਆਂ ਤੇ ਇਹ ਨਦੀਨ ਮਤਲਬ ਆਪਣਾ ਜਾਣੀ ਜੜ੍ਹਾਂ ਤੋਂ ਸਾਫ਼ ਹੋ ਜਾਣਾ, ਇਸ ਤਰ੍ਹਾਂ ਇਹਨੇ ਸਾਫ਼ ਕਰਦੇ ਨੇ ਚਲੇ ਜਾਣਾ। ਤੇ ਆਪਾਂ ਜੇ ਕੁਦਰਤੀ ਖੇਤੀ ਵਿੱਚ ਆਪਾਂ ਉਸ ਤਰ੍ਹਾਂ ਦਾ ਹੈ ਨਹੀਂ ਵੀ ਆਪਾਂ ਹਰੀ ਕ੍ਰਾਂਤੀ ਵਾਂਗ ਕੋਈ ਕੈਮੀਕਲ ਵਰਤ ਕੇ ਇਹਨੂੰ ਫੂਕ ਦਾਂਗੇ। ਦੋਏ ਤਰੀਕੇ ਨੇ, ਮਲਚਿੰਗ ਤੇ ਗੁਡਾਈ। ਪਰ ਜਿਹੜੀ ਗੁਡਾਈ ਆ ਇਹ ਜ਼ਿਆਦਾ ਵਧੀਆ ਰਹਿੰਦੀ ਹੈ, ਕਿਉਂਕਿ ਮੂੰਗਫਲੀ ਨੂੰ ਜਿੰਨੀ ਜ਼ਿਆਦਾ ਮਿੱਟੀ 'ਚੋਂ ਹਵਾ ਮਿਲੂ, ਧਰਤੀ ਜ਼ਿਆਦਾ ਪੋਲੀ ਹੋਈ ਜਾਣੀ ਆ ਤੇ ਮਤਲਬ ਉਸ ਤਰ੍ਹਾਂ ਸੁੱਕਾਪਣ ਵੀ ਬਣਿਆ ਰਹੂਗਾ। ਕਿਉਂ ਬਹੁਤ ਸਾਰੇ ਪੌਦੇ ਨੇ ਜਿਹੜੇ ਗਡਾਈ ਉਹ ਚਾਹੁੰਦੇ ਨੇ। ਸਾਡੇ ਅੱਜ ਤੋਂ ਚਾਲੀ ਸਾਲ ਪਹਿਲਾਂ ਸਾਡੇ ਦੂਏ ਪਾਸੇ ਜ਼ਮੀਨ ਸੀਗੀ ਜਿਹੜੀ, ਉੱਥੇ ਉਹ ਰੇਤਲੀ ਜ਼ਮੀਨ ਤੀ ਤੇ ਉੱਥੇ ਮੂੰਗਫਲੀ ਦੀ ਉਹ ਖੇਤੀ ਹੁੰਦੀ ਸੀਗੀ। ਫੇਰ ਜਦੋਂ ਰੇਤਾ ਚੱਕਿਆ ਗਿਆ, ਜੀਰੀਆਂ ਲੱਗਣ ਲੱਗ ਗਈਆਂ, ਸਾਡੇ ਪਿੰਡ 'ਚੋਂ ਜਿਹੜੀ ਸਾਡੀ ਵਿਰਾਸਤੀ ਫਸਲ ਤੀ ਮੂੰਗਫਲੀ, ਉਹ ਖਤਮ ਹੋ ਗਈ। ਪਰ ਇਹ ਫਸਲ ਦਾ ਜੋ ਗੁਣਕਾਰੀ ਹੈ, ਆਪਣੀ ਸਿਹਤ ਲਈ ਲਾਭਕਾਰੀ ਹੈ ਤੇ ਆਪਾਂ ਹਰੇਕ ਬੰਦਾ ਮੂੰਗਫਲੀ ਖਾਣੀ ਚਾਹੁੰਦਾ, ਪਰ ਉਗਾਉਣੀ ਆਪਾਂ ਛੱਡ ਚੁੱਕੇ ਹਾਂ। ਸੋ ਆਪਣੀ ਰਸੋਈ ਲਈ, ਆਪਣੀ ਸਿਹਤ ਲਈ ਮੂੰਗਫਲੀ ਇੱਕ ਲਾਭਕਾਰੀ ਆ ਤੇ ਕੋਈ ਜ਼ਿਆਦਾ ਮਿਹਨਤ ਨਹੀਂ ਆਉਂਦੀ, ਗੜਾਈਆਂ ਨੇ ਬਸ, ਤੇ ਝਾੜ ਵਧੀਆ ਨਿਕਲਦਾ ਤੇ ਰੇਟ ਵੀ ਮਾਰਕੀਟ ਵਿੱਚ ਸੋਹਣਾ ਹੁੰਦਾ, ਸੌ ਤੋਂ ਲੈ ਕੇ ਡੇਢ ਸੌ ਰੁਪਏ ਕਿੱਲੋ ਤੱਕ ਮੂੰਗਫਲੀ ਮਿਲਦੀ ਆ ਭੁੰਨੀ ਹੋਈ। ਪਰ ਜਿਹੜੀ ਆਪਣੇ ਘਰ ਦੀ ਜ਼ਹਿਰ ਮੁਕਤ ਹੋਊ, ਕਈ ਵਾਰੀ ਕਈ ਬੰਦਿਆਂ ਨੂੰ ਮੂੰਗਫਲੀ ਹਜ਼ਮ ਨਹੀਂ ਹੁੰਦੀ ਜਾਂ ਉਹਨਾਂ ਨੂੰ ਖਰਾਬੀਆਂ ਕਰਦੀ ਹੈ, ਹੋ ਸਕਦਾ ਵੀ ਉਹਦੇ ਵਿੱਚ ਕੈਮੀਕਲ ਜ਼ਿਆਦਾ ਵਰਤੇ ਜਾਂਦੇ ਹੋਣ। ਪਰ ਜਿਹੜੀ ਆਪਾਂ ਜ਼ਹਿਰ ਮੁਕਤ ਤਿਆਰ ਕਰਦੇ ਹਾਂ ਘਰ ਦੀ, ਤਾਂ ਉਹ ਜ਼ਿਆਦਾ ਲਾਭਕਾਰੀ ਹੁੰਦੀ ਹੈ। ਪਰ ਇਹ ਜਿਹੜੇ ਹੁਣ ਆਪਾਂ ਮਤਲਬ ਉਗਦੀ ਫਸਲ ਤੇ ਨਦੀਨ ਗੁੱਡੇ ਨੇ, ਇਹ ਇੱਕ ਛੋਟੀ ਅਵਸਥਾ 'ਚ ਆਪਾਂ ਨੇ ਬਹੁਤ ਜਾਣੀ ਸੌਖਾ ਕੰਮ ਕਰ ਲਿਆ। ਜੇ ਹੁਣ ਇਹਨੂੰ ਦਸ ਦਿਨ ਬਾਅਦ ਗੁੱਡਦੇ, ਕਿਉਂਕਿ ਜਿਹੜੇ ਹਿਸਾਬ ਨਾਲ ਬਰਸਾਤ ਦਾ ਟਾਈਮ ਚੱਲ ਰਿਹਾ, ਸਾਉਣ ਦੋ ਦਿਨ ਤੱਕ ਆਪਾਂ ਨੂੰ ਸਾਉਣ ਦਾ ਮਹੀਨਾ ਵੀ ਸ਼ੁਰੂ ਹੋ ਜਾਣਾ ਤੇ ਨਦੀਨ ਹੋਰ ਵੱਧ ਜਾਂਦੇ ਨੇ। ਹੁਣ ਇਸ ਖੇਤ ਵਿੱਚ ਆਪਣੇ ਮੋਰਾਂ ਤੇ ਕਾਟੋਆਂ ਨੇ ਬਹੁਤ ਮੂੰਗਫਲੀ ਪੱਟ ਕੇ ਖਾ ਲਈ, ਪਰ ਬੀ ਵੱਧ ਪਾਇਆ ਸੀਗਾ, ਸੋ ਆਪਣੀ ਜਿੰਨੀ ਜ਼ਰੂਰਤ ਆ ਉਨੀ ਮੂੰਗਫਲੀ ਫੇਰ ਵੀ ਬਚ ਗਈ ਪਰਮਾਤਮਾ ਦੀ ਕਿਰਪਾ ਨਾਲ। ਤੇ ਹੁਣ ਇਹਦੀ ਆਪਾਂ ਨੇ ਗੜਾਈ ਕਰਤੀ ਸਿਆੜਾਂ 'ਚ, ਤੇ ਇੱਕ ਤਾਂ ਗੜਾਈ ਸੌਖੀ ਹੋ ਗਈ, ਨਦੀਨ ਜ਼ਿਆਦਾ ਨਹੀਂ ਮੱਲਿਆ। ਇੱਕ ਉਹ ਧਰਤੀ 'ਚ ਹਵਾ ਪੈਣ ਲੱਗ ਗਈ, ਕਿਉਂਕਿ ਜਦ ਜਿੱਦਣ ਬੀਜੀ ਸੀਗੀ ਉਦਣ ਮੀਂਹ ਪੈਂਦਾ ਸੀ, ਮੀਂਹ ਪੈਂਦੇ ਜੇ ਬੀਜਤੀ ਤੇ ਘਰ ਧਰਤੀ ਜਿਵੇਂ ਠੁਕਮੀ ਜਿਹੀ ਹੁੰਦੀ ਔਕਣ ਹੋ ਗਈ। ਸੋ ਹੁਣ ਇਸ ਤਰੀਕੇ ਨਾਲ ਆਪਾਂ ਇੱਕ ਤਾਂ ਛੋਟੇ ਨਦੀਨ ਨੂੰ ਕੰਟਰੋਲ ਕਰ ਸਕਦੇ ਹਾਂ, ਇੱਕ ਆਪਾਂ ਕੰਮ ਸੌਖਾ ਕਰ ਲਿਆ। ਹੁਣ ਜਦੋਂ ਇਹ ਥੋੜ੍ਹੀ ਜਿਹੀ ਹੋਰ ਵੱਡੀ ਹੋ ਜੂ ਆਪਣੀ ਮੂੰਗਫਲੀ, ਫਿਰ ਆਪਾਂ ਕਿਸੇ ਬਰੀਕੀ ਵਾਲੇ ਟੂਲ ਨਾਲ ਵੀ ਇਹਦੀ ਜੜ ਵਗੈਰਾ ਨਾ ਵੱਢ ਹੋਵੇ ਤੇ ਉਸ ਤਰ੍ਹਾਂ ਦਾ ਨਦੀਨ ਕੰਟਰੋਲ ਕਰਾਂਗੇ। ਤੇ ਇੱਕ ਤਰ੍ਹਾਂ ਦਾ ਮੇਵਾ ਹੀ ਕਹਿ ਸਕਦੇ ਹਾਂ ਜਿਹੜਾ ਆਪਣੇ ਖੇਤਾਂ 'ਚ ਜਾ ਚੁੱਕਿਆ। ਪੰਜਾਬ ਦੀ ਰਸੋਈ ਘਰ ਵਿੱਚ ਜਿੰਨਾ ਵੀ ਸਮਾਨ ਪੈਦਾ ਕਰਦੇ ਸੀ ਕਿਸਾਨ ਵੀਰ ਆਪਣੇ, ਉਹ ਖੇਤਾਂ 'ਚ ਆਉਂਦਾ ਸੀਗਾ ਤੇ ਜ਼ਹਿਰ ਮੁਕਤ ਹੁੰਦਾ ਸੀ, ਤੇ ਉਹ ਖੁਰਪਿਆਂ ਨਾਲ ਗੜਾਈਆਂ ਕਰਦੇ ਸੀਗੇ। ਉਹ ਇੰਨੀ ਮਿਹਨਤ ਕੀਤੀ ਆਪਣੇ ਬਜ਼ੁਰਗਾਂ ਨੇ। ਅੱਜ ਅਸੀਂ ਖੁਰਪਾ ਦਾਤੀ ਦੀ ਗੜਾਈ ਤਾਂ ਭੁੱਲੇ ਚੁੱਕੇ ਹਾਂ, ਤੇ ਫਿਰ ਵੀ ਆਪਣੇ ਕੋਲ ਸਮਝੋ ਵੀ ਇਹ ਟੂਲ ਨੇ, ਮਸ਼ੀਨਾਂ ਵਾਲੇ ਟੂਲ ਦਾ ਜਿਵੇਂ ਰੋਟਰੀ ਟਿੱਲਰ ਨੇ, ਉਹ ਤੇਲ ਦਾ ਖਰਚਾ ਪੈ ਜਾਂਦਾ, ਪਰ ਆਹ ਤਾਂ ਬਿਲਕੁਲ ਸਸਤਾ ਸੌਦਾ। ਸੋ ਇਸ ਤਰ੍ਹਾਂ ਹੁਣ ਇਹ ਨਦੀਨ ਆਪਾਂ ਨੇ ਕੰਟਰੋਲ ਕੀਤਾ। ਤੇ ਜਿਹੜੀ ਖਾਸ ਗੱਲ ਆ ਕਿਸਾਨ ਵੀਰੋ, ਜਦੋਂ ਬਰਸਾਤਾਂ ਦੀ ਰੁੱਤ ਹੋਵੇ, ਮੀਂਹ ਦਾ ਕੋਈ ਨਹੀਂ ਪਤਾ ਰਾਤ ਨੂੰ ਆ ਜਾਵੇ ਕਦੋਂ ਆ ਜਾਵੇ, ਜਿਹੜਾ ਵੀ ਆਪਾਂ ਸਫਾਈ ਕਰਨੀ ਆ ਤਾਂ ਉਹ ਜਿਹੜਾ ਨਦੀਨ ਜਿੰਨਾ ਵੀ ਆਪਾਂ ਨੇ ਸਾਫ਼ ਕੀਤਾ, ਕੋਸ਼ਿਸ਼ ਕਰਿਆ ਕਰੋ ਵੀ ਇਸ ਤਰ੍ਹਾਂ ਕੋਈ ਟੂਲ ਹੋਵੇ ਕਰਾਂਡੀ ਵਗੈਰਾ, ਉਹਨੂੰ ਆਪਾਂ ਇਸ ਤਰ੍ਹਾਂ ਨੂੰ ਬਾਹਰ ਕੱਢ ਦਿਆ ਕਰੋ। ਤੇ ਘੱਟੋ ਘੱਟ ਇਸ ਤਰ੍ਹਾਂ ਰੋਲਣ ਨਾਲ ਜਿਹੜਾ ਨਦੀਨ ਆ ਉਹ ਬਾਹਰ ਆ ਜਾਂਦਾ। ਤੇ ਮੀਂਹ ਰਾਤ ਨੂੰ ਪੈ ਜਾਵੇ ਤਾਂ ਉਹਦੇ ਉੱਗਣ ਦੇ ਚਾਂਸ ਨਹੀਂ ਹੁੰਦੇ। ਜਿਹੜਾ ਨਦੀਨ ਮਤਲਬ ਮਿੱਟੀ ਦੇ ਵਿੱਚ ਪਿਆਰਾ ਗੜਾਈ ਹੋ ਗਈ, ਉਹ ਮੀਂਹ ਦੇ ਨਾਲ ਫੇਰ ਦੁਬਾਰਾ ਉੱਗਣ ਦੇ ਚਾਂਸ ਬਣ ਜਾਂਦੇ ਨੇ। ਇਸ ਤਰ੍ਹਾਂ ਹੁਣ ਰੋਲ ਕੇ ਉੱਪਰ ਆ ਗਿਆ, ਉਹਨੂੰ ਹਵਾ ਲੱਗਣੀ, ਇਹਨੇ ਸੁੱਕ ਜਾਣਾ। ਤੇ ਆਪਾਂ ਨਦੀਨ ਜਿਹੜਾ ਕੁਦਰਤੀ ਖੇਤੀ ਇੱਕ ਸਮੱਸਿਆ ਬਣ ਚੁੱਕਿਆ ਵੀ ਫਸਲ ਨਾਲੋਂ ਵੱਡਾ ਨਹੀਂ ਹੋਣਾ ਚਾਹੀਦਾ। ਜੇ ਫਸਲ ਵੱਡੀ ਹੋ ਗਈ ਫੇਰ ਨਦੀਨ ਵੀ ਨਹੀਂ ਕੁਝ ਕਰ ਸਕਦਾ। ਇੱਕ ਤਾਂ ਆਪਣੀ ਕਸਰਤ ਹੋ ਜਾਂਦੀ ਹੈ, ਇੱਕ ਆਪਾਂ ਮਿੱਟੀ ਨਾਲ ਜੁੜੇ ਰਹਿੰਦੇ ਹਾਂ।
ਸੋ ਇਸ ਤਰ੍ਹਾਂ ਇਹ ਮੂੰਗਫਲੀ ਦੀ ਫਸਲ ਉੱਗ ਰਹੀ ਆ ਤੇ ਆਪਾਂ ਨਦੀਨ ਨੂੰ ਇਸ ਤਰ੍ਹਾਂ ਸਾਫ਼ ਕਰ ਲੈਂਦੇ ਆ ਤੇ ਬਾਅਦ ਵਿੱਚ ਹੋਰ ਵੀ ਵੱਖ-ਵੱਖ ਟੂਲ ਨੇ ਜਿਹੜੇ ਮਿੱਟੀ ਨੂੰ ਹੋਰ ਪੋਲੀ ਕਰਨਗੇ। ਮਤਲਬ ਆਪਾਂ ਉਹ ਦੇਖਦੇ ਹਾਂ ਵੀ ਕੁਦਰਤੀ ਖੇਤੀ ਵਿੱਚ ਆਪਾਂ ਹਰ ਤਰ੍ਹਾਂ ਦੀ ਹਰ ਫਸਲ ਉਗਾ ਸਕਦੇ ਹਾਂ। ਜਦੋਂ ਆਪਾਂ ਹਰੀ ਕ੍ਰਾਂਤੀ ਮਾਡਲ 'ਚ ਜਾਂਦੇ ਹਾਂ, ਜਿਵੇਂ ਹੁਣ ਆਪਣੇ ਕਣਕ ਝੋਨੇ ਦਾ ਚੱਲਦਾ, ਉਹਨਾਂ ਵਿੱਚ ਖਾਸ ਫਸਲਾਂ ਉੱਗਣ ਲੱਗ ਜਾਂਦੀਆਂ ਨੇ, ਕਿਉਂਕਿ ਮਿੱਟੀ ਦਾ ਜਿਹੜਾ ਸਿਸਟਮ ਆ ਉਹ ਹੋਰ ਤਰ੍ਹਾਂ ਬਣ ਜਾਂਦਾ। ਪਰ ਕੁਦਰਤੀ ਖੇਤੀ ਵਿੱਚ ਤੁਸੀਂ ਹਰ ਤਰ੍ਹਾਂ ਦੀ ਫਸਲ ਇਸ ਲਈ ਲਗਾ ਲੈਂਦੇ ਹੋ ਕਿ ਤੁਹਾਡੀ ਮਿੱਟੀ ਨਰਮ ਤੇ ਪੋਲੀ ਹੁੰਦੀ ਹੈ ਤੇ ਪਾਣੀ ਨੂੰ ਸਟੋਰ ਕਰ ਸਕਦੀ ਹੈ। ਪਰ ਇਹਦੇ ਵਿੱਚ ਜੜੀ ਬੂਟੀਆਂ ਵਾਂਗ ਨਦੀਨ ਉੱਗਦੇ ਨੇ। ਸੋ ਨਦੀਨ ਤਾਂ ਆਪਣੇ ਮਿੱਤਰ ਨੇ, ਜੇ ਨਦੀਨ ਹੋਣਗੇ ਬਹਾਨੇ ਨਾਲ ਆਪਾਂ ਗਡਾਈ ਕਰ ਲਾਂਗੇ, ਜੇ ਨਦੀਨ ਨਹੀਂ ਹੋਣਗੇ ਤਾਂ ਆਪਾਂ ਗਡਾਈ ਵੀ ਨਹੀਂ ਕਰਦੇ। ਸੋ ਮਿੱਟੀ ਪੋਲੀ ਹੁੰਦੀ ਹੈ। ਬਾਕੀ ਕੋਸ਼ਿਸ਼ ਇਹ ਆ ਵੀ ਜਿਹੜੇ ਆਪਣੇ ਟੂਲ ਨੇ ਉਹ ਜ਼ਿਆਦਾ ਡੂੰਘਾਈ ਤੱਕ ਨਹੀਂ ਮਿੱਟੀ ਨੂੰ ਖਰਾਬ ਕਰਦੇ, ਉਹਦੀ ਜੋ ਮਤਲਬ ਇੱਕ ਜਾਂ ਦੋ ਇੰਚ ਦੇ ਵਿੱਚ ਵਿੱਚ ਕੰਮ ਕਰ ਦਿੰਦੇ ਨੇ, ਕਿਉਂ ਇਹ ਟਰੈਕਟਰ ਨਾਲ ਤਾਂ ਆਪਾਂ ਵਾਹਿਆ ਨਹੀਂ ਕਦੇ ਖੇਤ ਨੂੰ। ਸੋ ਮਤਲਬ ਨਦੀਨ ਵੀ ਕੰਟਰੋਲ ਹੋ ਗਿਆ, ਧਰਤੀ ਨੂੰ ਵੀ ਹਵਾ ਲੱਗਣ ਲੱਗ ਗਈ ਤੇ ਫਸਲ ਵੀ ਹੋ ਗਈ, ਤੁਹਾਡੀ ਐਕਸਰਸਾਈਜ਼ ਵੀ ਹੋ ਗਈ। ਤੇ ਇਸ ਤਰ੍ਹਾਂ ਜਦ ਆਪਾਂ ਜ਼ਹਿਰ ਮੁਕਤ ਭੋਜਨ ਖਾਵਾਂਗੇ, ਐਕਸਰਸਾਈਜ਼ ਕਸਰਤ ਕਰਾਂਗੇ ਖੇਤਾਂ 'ਚ, ਤੇ ਆਪਾਂ ਨੂੰ ਸ਼ੁੱਧ ਹਵਾ ਮਿਲਦੀ ਹੈ। ਸੋ ਉਸ ਤਰ੍ਹਾਂ ਸਿਹਤ ਵੀ ਵਧੀਆ ਬਣੀ ਰਹਿੰਦੀ ਹੈ। ਤੇ ਮਤਲਬ ਆਪਾਂ ਜਦੋਂ ਸਿਹਤ ਵਧੀਆ ਰਹੂਗੀ ਤੇ ਆਪਾਂ ਆਪਣੇ ਖੇਤ 'ਚ ਜੁੜਾਂਗੇ ਤਾਂ ਆਪਾਂ ਕੰਮ 'ਚ ਲੱਗੇ ਰਹਾਂਗੇ, ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚਦੇ ਹਾਂ। ਤੇ ਜਦੋਂ ਬੰਦਾ ਵਿਹਲਾ ਹੁੰਦਾ ਫਿਰ ਉਹ ਕਈ ਵਾਰੀ ਗਲਤ ਸੰਗਤ 'ਚ ਚਲੇ ਜਾਂਦਾ, ਜਿੱਥੇ ਗਲਤ ਚੀਜ਼ਾਂ ਖਾਣ ਲੱਗ ਜਾਂਦਾ। ਸੋ ਤੁਸੀਂ ਆਪਣੀ ਮਿੱਟੀ ਨਾਲ ਜੁੜੋ, ਆਪਣੇ ਖੇਤ ਨਾਲ ਜੁੜੋ, ਖੇਤ ਨੂੰ ਯੂਨੀਵਰਸਿਟੀ ਬਣਾਓ, ਇਹ ਤੋਂ ਸਿੱਖੋ ਤੇ ਤਾਂ ਕਿ ਆਪਣੀ ਸਿਹਤ ਵਧੀਆ ਬਣ ਸਕੇ। ਸੋ ਇਸ ਤਰ੍ਹਾਂ ਆਪਾਂ ਇਹਦੀ ਗੜਾਈ ਕਰਾਂਗੇ, ਫਿਰ ਜਿਹੜੀ ਬਰੀਕੀ ਵਿੱਚ ਕਣਾਹ ਜਗ੍ਹਾ ਘਾਹ ਰਹਿ ਜਾਂਦਾ ਜਿੱਥੇ ਮਤਲਬ ਫਸਲ ਵੀ ਆ ਘਾਹ ਵੀ ਆ, ਫਿਰ ਆਪਾਂ ਦਾਤੀ ਨਾਲ ਕੱਢਾਂਗੇ, ਜਿਹੜੀ ਦਾਤੀ ਆਪਣੀ ਜੜ੍ਹਾਂ ਚੋਂ ਕੱਢ ਲਿਆਉਂਦੀ ਆ ਤੇ ਫਸਲ ਦਾ ਨੁਕਸਾਨ ਨਹੀਂ ਕਰੂ। ਸੋ ਇਸ ਤਰ੍ਹਾਂ ਆਪਾਂ ਆਪਣੀ ਖੇਤੀ ਵਿੱਚ ਕੁਦਰਤੀ ਖੇਤੀ ਕਰਨੀ ਆ ਤਾਂ ਆਪਾਂ ਨੂੰ ਨਦੀਨ ਕੰਟਰੋਲ ਕਰਨ ਵਾਲੇ, ਖੱਬਲ ਵੱਢਣ ਵਾਲੇ ਹਰ ਤਰ੍ਹਾਂ ਦਾ ਟੂਲ ਬਣਾ ਲਓ, ਉਹਦੇ ਨਾਲ ਆਪਾਂ ਨੂੰ ਕਾਫੀ ਲਾਭ ਹੋ ਜਾਊਗਾ। ਸੋ ਕੁਦਰਤੀ ਖੇਤੀ 'ਚ ਜੇ ਆਪਣੇ ਕੋਲ ਟੂਲ ਨਹੀਂ ਹੈਗੇ, ਸਾਡੇ ਬਜ਼ੁਰਗ ਗੱਲਾਂ ਕਰਦੇ ਹੁੰਦੇ ਸੀ, ਕਹਿੰਦੇ ਕਿਸੇ ਤੋਂ ਮੱਝ ਖੋਹ ਕੇ ਲੈ ਗਿਆ ਚੋਰ, ਤੇ ਉਹ ਦੋ ਬੰਦੇ ਸੀਗੇ। ਉਹ ਕਹਿੰਦੇ ਯਾਰ ਤੁਸੀਂ ਤਾਂ ਦੋ ਜਾਣੇ ਸੀਗੇ, ਚੋਰ ਕਿਵੇਂ ਮੱਝ ਲੈ ਗਿਆ? ਕਹਿੰਦਾ ਚੋਰ ਔਰ ਲਾਠੀ ਦੋ ਜਾਣੇ, ਮੈਂ ਔਰ ਬਾਪੂ ਇਕੱਲੇ। ਸੋ ਜੇ ਤੁਹਾਡੇ ਕੋਲ ਟੂਲ ਹੈ, ਹਥਿਆਰ ਆ, ਤਾਂ ਤੁਸੀਂ ਇੱਕ ਬੰਦਾ ਦੋ ਜਿੰਨਾ ਕੰਮ ਕਰ ਸਕਦਾ। ਜੇ ਟੂਲ ਹਥਿਆਰ ਨਹੀਂ, ਖੁਰਪੇ ਦਾਤੀ ਨਾਲ ਤਾਂ ਟਾਈਮ ਵੱਧ ਲੱਗਦਾ। ਸੋ ਇਸ ਤਰ੍ਹਾਂ ਆਪਣੀ ਖੇਤੀ ਨੂੰ ਆਪਾਂ ਇੱਕ ਕਸਰਤ ਵਾਲਾ, ਮਨੋਰੰਜਨ ਵਾਲਾ ਤੇ ਕਿਰਤ ਕਰਨ ਵਾਲੇ ਸਾਧਨ ਨਾਲ ਜੁੜਦੇ ਹਾਂ ਤਾਂ ਸ਼ੁੱਧ ਹਵਾ 'ਚ ਸਾਹ ਲੈਂਦੇ ਹਾਂ ਤੇ ਹੱਥੀਂ ਕਿਰਤ ਕਰਦੇ ਹਾਂ, ਸਿਹਤ ਵੀ ਮਜ਼ਬੂਤ। ਤੇ ਜੇ ਸਿਹਤ ਮਜ਼ਬੂਤ ਹੈ ਤੁਸੀਂ ਬਿਮਾਰ ਨਹੀਂ ਹੁੰਦੇ। ਅੱਜ ਦਾ ਜੋ ਸਮਾਂ ਚੱਲ ਰਿਹਾ, ਹਰ ਘਰ 'ਚ ਮਰੀਜ਼ ਹੈ ਤੇ ਦਿਮਾਗੀ ਬਿਮਾਰੀਆਂ ਵੱਧ ਰਹੀਆਂ ਨੇ, ਪਰ ਇਹ ਜਿਹੜੀ ਕੁਦਰਤੀ ਖੇਤੀ ਹੈ ਡਿਪਰੈਸ਼ਨ ਤਾਂ ਹੋਣ ਹੀ ਨਹੀਂ ਦੇ ਸਕਦੀ, ਕਿਉਂਕਿ ਉਰੇ ਪੰਛੀ, ਸ਼ੁੱਧ ਹਵਾ, ਮਤਲਬ ਬੰਦਾ ਡਿਪਰੈਸ਼ਨ 'ਚ ਕਦੋਂ ਜਾਂਦਾ? ਜਦੋਂ ਬਿਲਕੁਲ ਇਕੱਲਾ ਮਹਿਸੂਸ ਕਰੇ। ਪਰ ਇਹ ਖੇਤੀ ਵਿੱਚ ਇੰਨਾ ਸੰਗੀਤ ਆ ਪੰਛੀਆਂ ਦਾ, ਜੀਵ ਜਗਤ ਦਾ ਤੇ ਸ਼ੁੱਧ ਹਵਾ ਤੇ ਦੂਰ ਤੱਕ ਹਰਿਆਲੀ ਨਜ਼ਰ ਆਉਂਦੀ ਆ। ਸੋ ਇਸ ਤਰ੍ਹਾਂ ਆਪਣੇ ਵਾਤਾਵਰਨ ਨੂੰ ਬਚਾਉਣ 'ਚ ਮਦਦ ਕਰਾਂਗੇ, ਆਪਣੀ ਰਸੋਈ ਨੂੰ ਵਧੀਆ ਬਣਾਵਾਂਗੇ। ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆਪਣੀ ਸਿਹਤ ਲਈ, ਆਪਣੀ ਰਸੋਈ ਲਈ ਜ਼ਰੂਰ ਉਗਾਓ ਤੇ ਉਹਨਾਂ ਨੂੰ ਗੜਾਈ ਕਰੀਏ ਤੇ ਜ਼ਹਿਰ ਮੁਕਤ ਭੋਜਨ ਪੈਦਾ ਕਰਕੇ ਆਪ ਵੀ ਖਾਈਏ, ਦੋਸਤਾਂ ਮਿੱਤਰਾਂ ਤੇ ਆਪਣੇ ਸਮਾਜ ਨੂੰ ਜ਼ਹਿਰ ਮੁਕਤ ਭੋਜਨ ਦੇਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਆਪਣਾ ਵਾਤਾਵਰਨ ਬਚ ਸਕੇ, ਜੀਵ ਜਗਤ ਬਚ ਸਕੇ ਤੇ ਆਪਾਂ ਵੱਧ ਤੋਂ ਵੱਧ ਉਹ ਫਸਲਾਂ ਚੁਣੀਏ ਜਿਹੜੀਆਂ ਘੱਟ ਤੋਂ ਘੱਟ ਪਾਣੀ ਨਾਲ ਹੋ ਜਾਂਦੇ ਨੇ। ਤੇ ਮੂੰਗਫਲੀ ਇੱਕ ਘੱਟ ਪਾਣੀ ਦੀ ਫਸਲ ਹੈ, ਸੋ ਰੇਟ ਵੀ ਵੱਧ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਉਗਾਵਾਂਗੇ ਤੇ ਇਹਦੇ ਜੋ ਉਤਪਾਦਨ, ਇਹਦੀ ਸਿਹਤ, ਸ਼ਕਲ ਕਿੰਨੀ ਵਧੀਆ ਬਣਦੀ ਆ, ਸੋ ਉਹਦੇ ਬਾਰੇ ਆਪਾਂ ਬਾਅਦ ਚ ਗੱਲਬਾਤ ਕਰਾਂਗੇ। ਸੋ ਸਾਰਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ।